ਸਾਡੇ ਪਾਠ ਦੀ ਬੇਅਦਬੀ ਨਾ ਕਰੋ। ਕੋਈ ਗੱਲ ਨਹੀਂ, ਮੈਂ ਮੈਂ ਬਿਲਕੁਲ ਬੈਠਾ, ਮੇਰਾ ਭਗਵਾਨ ਕਹਿੰਦਾ, ਮੇਰਾ ਭਗਵਾਨ ਕਹਿੰਦਾ ਜਿੱਥੇ ਮਰਜ਼ੀ ਬੈਠੋ। ਐਫ ਆਪਣੀ ਕੰਪਲੇਂਟ ਲੈ ਕੇ ਜਾਂਦੇ ਇੱਕ ਵੱਡੇ ਅਫਸਰ ਕੋਲ, ਉੱਥੇ ਉਹਨੂੰ ਕੀ ਕਿਹਾ ਜਾਂਦਾ ਕਿ ਕਿਹੜੇ ਫੁੱਦੂ ਕੰਮਾਂ 'ਚ ਪਿਆ। ਮੈਂ ਅਫਸਰ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਪੜ੍ਹਾਈ ਤੋਂ ਇਲਾਵਾ ਧਰਮ ਦੀ ਗੱਲ ਕਰਦਾ, ਜੇ ਧਰਮ ਦੀ ਗੱਲ ਨਾ ਕਰੇ ਕੀ ਇਹ ਕੁੜੀਆਂ ਜਿਹੜੇ ਲੋਕਾਂ ਦੀਆਂ ਪਰਚੇ ਦਰਜ ਕਰਾਵੇ ਆਪਣੇ ਤੇ, ਚੋਰੀਆਂ ਠੱਗੀਆਂ ਮਾਰੇ। ਇਹੀ ਕੋਈ ਹੋਰ ਸਮੁਦਾਇ ਦਾ ਪਰਚਾ ਹੁੰਦਾ, ਦੋ ਵਜੇ ਕੰਪਲੇਂਟ ਦਿਓ, ਪੰਜ ਵਜੇ ਪਰਚਾ ਦਰਜ।
ਤੇ ਅੱਜ ਪੁਤਲਾ ਫੂਕਿਆ ਜਾ ਰਿਹਾ, ਕੀ ਲੱਗਦਾ ਹੈ ਕਿ ਇਸ ਤੋਂ ਬਾਅਦ ਜਿਹੜੀ ਕਾਰਵਾਈ ਹੋ ਜਾਏਗੀ?
ਨਹੀਂ ਨਹੀਂ, ਕਾਰਵਾਈ ਦੇਖੋ ਨਾ ਕਰੇ ਪ੍ਰਸ਼ਾਸਨ, ਸਾਨੂੰ ਪਤਾ ਪ੍ਰਸ਼ਾਸਨ ਨੇ ਨਹੀਂ ਕਾਰਵਾਈ ਕਰਨੀ।
ਭਾਜੀ, ਜਿਹੜੇ ਆ ਖੋਤੀ ਸਿੰਗਰ ਆ ਨਾ ਖੋਤੀ, ਮੇਰਾ ਜੀ ਕਰਦਾ ਇਹਨੂੰ ਗਾਲਾਂ ਕੱਢਾਂ। ਜਿਹੜੇ ਬੰਦੇ ਹਿੰਦੂ ਦੇਵੀ ਦੇਵਤਿਆਂ ਨੂੰ ਆਪਣਾ ਮੁੱਦਾ ਬਣਾ ਕੇ ਆਪਣੇ ਆਪ ਨੂੰ ਫੇਮਸ ਹੋਣਾ ਚਾਹੁੰਦੇ ਆ, ਉਹ ਏਦਾਂ ਫੇਮਸ ਹੀ ਨਹੀਂ ਹੋਣਾ। ਤੂੰ ਸਾਡੀ ਜੁੱਤੀ ਬਰਾਬਰ ਨਹੀਂ, ਤੂੰ ਉਹ ਸਾਡੇ ਪ੍ਰਮਾਤਮਾ ਨੂੰ ਟਾਰਗੇਟ ਕਰ ਰਿਹਾ। ਉਹ ਤੁਸੀਂ ਹਿੰਦੂਓ ਮਰ ਜਾਓ ਅਗਰ ਤੁਸੀਂ ਇਹਦਾ ਗਾਣਾ ਸੁਣਿਆ, ਇਹਨੂੰ ਇਹਦਾ ਬਾਏਕਾਟ ਕਰਨਾ ਚਾਹੀਦਾ ਤੁਹਾਨੂੰ, ਬਾਏਕਾਟ। ਤੇਰੇ ਐਡੀਆਂ ਜੁੱਤੀਆਂ ਪੈਣੀਆਂ ਚਾਹੀਦੀਆਂ ਨਾ, ਜਿੱਦਾਂ ਦੇ ਪੁਤਲਾ ਫੂਕ ਕੇ ਜੁੱਤੀਆਂ ਮਾਰੀਆਂ, ਮੇਰੇ ਸਾਹਮਣੇ ਆ ਕੇ ਜੁੱਤੀਆਂ ਮਾਰੂ ਮੇਰੇ।
ਜੇ punjab ਦਾ ਮੁੱਖ ਮੰਤਰੀ ਅਗਰ ਹਿੰਦੂ ਹੁੰਦਾ ਨਾ, ਮੈਂ ਫਿਰ ਕਹਿ ਰਿਹਾ, ਤਾਂ ਸਾਡੇ ਨਾਲ ਇਹੋ ਜਿਹਾ ਵਿਤਕਰਾ ਨਾ ਹੁੰਦੇ, ਚੌਥੇ ਦਰਜੇ ਦਾ ਵਿਵਹਾਰ ਨਾ ਹੁੰਦਾ। ਅੱਜ ਫਿਰ ਕਹਿਣਾ, ਅੱਜ ਫਿਰ ਮੰਗ ਉੱਠ ਰਹੀ, punjab ਦਾ ਮੁੱਖ ਮੰਤਰੀ ਹਿੰਦੂ ਹੋ, ਜਿਹੜੀ ਸ਼ਿਵ ਸੈਨਾ punjab ਨੇ ਚੱਕੀ ਦੋ ਹਜ਼ਾਰ ਸੋਲਾਂ ਤੋਂ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੌਜੂਦਾ ਲੁਧਿਆਣੇ ਦੇ ਤਿੰਨ ਨੰਬਰ ਥਾਣੇ ਦੇ ਬਾਹਰ, ਜਿੱਥੇ ਸ਼ਿਵ ਸੈਨਾ punjab ਵੱਲੋਂ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਪੁਤਲਾ ਫੂਕਿਆ ਜਾ ਰਿਹਾ ਹੈ। ਕਿਵੇਂ ਅੱਜ ਜਿਹੜਾ ਗੁਰਮਨ ਮਾਨ ਨਾਮਕ ਸਿੰਗਰ ਜਿਹੜਾ ਵਾ ਕਾਫੀ ਦਿਨਾਂ ਤੋਂ ਜਿਹੜਾ ਚਰਚਾ ਦਾ ਚਰਚਾ ਦੇ ਵਿੱਚ ਹੈ, ਜੋ ਲਗਾਤਾਰ ਉਸ ਤੇ ਕਾਰਵਾਈ ਨਾ ਹੋਣ ਦੇ ਜਿਹੜੇ ਪੁਲਿਸ ਪ੍ਰਸ਼ਾਸਨ ਤੇ ਵੀ ਆਰੋਪ ਲੱਗ ਰਹੇ ਨੇ, ਕਿਉਂ ਨਹੀਂ ਲੱਗ ਰਹੇ, ਪਰ ਕਿਵੇਂ ਅੱਜ ਉਸ ਦਾ ਸ਼ਿਵ ਸੈਨਾ punjab ਵੱਲੋਂ ਜਿਹੜਾ ਪੁਤਲਾ ਫੂਕਿਆ ਗਿਆ, ਗੱਲ ਕਰਾਂਗੇ, ਸੈਨਿਕ ਵੀ ਮੌਜੂਦ ਨੇ। ਵੀਰ ਜੀ, ਅੱਜ ਪੁਤਲਾ ਫੂਕਿਆ ਗਿਆ, ਕਿਉਂ ਫੂਕਿਆ ਗਿਆ? ਸੋ ਕਿਸ ਤਰੀਕੇ ਨਾਲ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਾਫੀ ਟਾਈਮ ਜਿਹੜਾ ਹੋ ਗਿਆ ਹੈ ਪਰ ਹਾਲੇ ਤੱਕ ਜਿਹੜਾ ਪਰਚਾ ਨਹੀਂ ਦਰਜ ਕੀਤਾ ਗਿਆ। ਤਸਵੀਰਾਂ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ। ਥਾਪਰ ਸਾਹਿਬ, ਕਿਵੇਂ ਦੇਖਦੇ ਹੋ ਕਿ ਕਾਫੀ ਟਾਈਮ ਹੋ ਗਿਆ ਜਿਹੜਾ ਬੇਅਦਬੀ ਜਿਹੜਾ ਹੋਏ ਨੂੰ, ਪਰ ਹੁਣ ਤੱਕ ਕਿਉਂ ਨਹੀਂ ਕਾਰਵਾਈ ਹੋਈ ਰਹੀ?
ਕਾਰਵਾਈ ਇਸ ਕਰਕੇ ਨਹੀਂ ਹੋਈ ਕਿਉਂਕਿ punjab ਦਾ ਜਿਹੜਾ ਮੁੱਖ ਮੰਤਰੀ ਆ ਉਹ ਹਿੰਦੂ ਨਹੀਂ ਹੈਗਾ। punjab ਦੇ ਅੰਦਰ ਜਿਹੜਾ ਹਿੰਦੂ ਆ ਉਹ ਗੁਲਾਮ ਹੈ। ਸਾਡਾ ਇੱਕ ਛੋਟਾ ਜਿਹਾ ਕਾਰਿਆਕਰਤਾ ਵਿਨੀਤ ਅਵਨੀਤ ਦੂਆ ਜੀ ਐਫ ਆਪਣੀ ਕੰਪਲੇਂਟ ਲੈ ਕੇ ਜਾਂਦੇ ਇੱਕ ਵੱਡੇ ਅਫਸਰ ਕੋਲ, ਉੱਥੇ ਉਹਨੂੰ ਕੀ ਕਿਹਾ ਜਾਂਦਾ ਕਿ ਕਿਹੜੇ ਫੁੱਦੂ ਕੰਮਾਂ 'ਚ ਪਿਆ, ਪੜ੍ਹਾਈ ਕਰ। ਉਹ ਪੜ੍ਹਾਈ ਤੋਂ ਮੈਂ ਅਫਸਰ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਪੜ੍ਹਾਈ ਤੋਂ ਇਲਾਵਾ ਧਰਮ ਦੀ ਗੱਲ ਕਰਦਾ, ਜੇ ਧਰਮ ਦੀ ਗੱਲ ਨਾ ਕਰੇ ਕੀ ਇਹ ਕੁੜੀਆਂ ਜਿਹੜੇ ਲੋਕਾਂ ਦੀਆਂ ਪਰਚੇ ਦਰਜ ਕਰਾਵੇ ਆਪਣੇ ਤੇ, ਚੋਰੀਆਂ ਠੱਗੀਆਂ ਮਾਰੇ। ਧਰਮ ਦਾ ਕੰਮ ਕਰ ਰਿਹਾ, ਚੰਗਾ ਕੰਮ ਹੀ ਕਰ ਰਿਹਾ, ਪੜ੍ਹਾਈ ਵੀ ਕਰ ਰਿਹਾ, ਨਾਲ ਉਹ ਵੀ ਕਰ ਰਿਹਾ, ਪਰਚਾ ਕਿਉਂ ਨਹੀਂ ਦਰਜ ਹੋਇਆ? ਕਿਉਂਕਿ punjab ਦੇ ਅੰਦਰ ਹਿੰਦੂਆਂ ਨੂੰ ਚੌਥੇ ਦਰਜੇ ਦਾ ਨਾਗਰਿਕ ਸਮਝਿਆ ਜਾਂਦਾ, ਇਸ ਕਰਕੇ ਪਰਚਾ ਦਰਜ ਨਹੀਂ ਹੋਇਆ। ਇਹੀ ਕੋਈ ਹੋਰ ਸਮੁਦਾਇ ਦਾ ਪਰਚਾ ਹੁੰਦਾ, ਦੋ ਵਜੇ ਕੰਪਲੇਂਟ ਦਿਓ, ਪੰਜ ਵਜੇ ਪਰਚਾ ਦਰਜ। ਦੋ
ਪਹਿਲਾਂ ਵੀ ਪਰਚੇ ਤਾਂ ਪਹਿਲਾਂ ਵੀ ਹੋਏ ਨੇ, ਬੇਅਦਬੀਆਂ ਵਾਲਿਆਂ ਦੇ ਪਰਚੇ ਹੋਏ ਨੇ, ਇਹੀ ਪਰਚੇ ਨੂੰ ਕਿਉਂ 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 ਟਾਈਮ ਲੱਗ ਰਿਹਾ?
ਤੇ ਫਿਰ ਕਿਉਂ ਹੋਇਆ? ਇਹ ਤਾਂ ਪ੍ਰਸ਼ਾਸਨ ਨੂੰ ਤੁਸੀਂ ਸਵਾਲ ਕਰੋ ਨਾ, ਇਹ ਕਿਉਂ ਹੋਇਆ? ਜਾਂ ਕਹਿ ਦੇਣ ਵੀ ਇਹ ਪਰਚਾ ਨਹੀਂ ਬਣਦਾ।
ਹੋ ਸਕਦਾ ਹੋ ਸਕਦਾ ਹੋ ਸਕਦਾ ਤੁਹਾਡੇ ਤਰੀਕੇ ਨਾਲ ਜਿਸ ਤਰ੍ਹਾਂ ਤੁਸੀਂ ਧਰਨੇ ਲਾਉਂਦੇ ਹੋ, ਹੋ ਸਕਦਾ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹ ਮੁੰਡਾ ਸ਼ਾਂਤਮਈ ਗਿਆ ਸੀਗਾ, ਇਹ ਸਰ ਕਹਿ ਕੇ ਗਿਆ ਸੀਗਾ, ਕੋਈ ਇਹ ਨਾਰੇ ਲਾ ਕੇ ਨਹੀਂ ਸੀ ਗਿਆ। ਇਹ ਮਾਨਨੀय ਸਰ ਜੀ ਕੋਲ ਸਰ ਕਹਿ ਕੇ ਗਿਆ ਸੀਗਾ, ਆਪਣੇ ਨਾਲ ਦੋ ਆਪਣੇ ਸਹਿਪਾਠੀ ਲੈ ਕੇ ਗਿਆ ਸੀਗਾ, ਕੋਈ ਦਰਵਾਜ਼ੇ ਨੂੰ ਲੱਤ ਮਾਰ ਕੇ ਨਹੀਂ ਗਿਆ, ਇਹ ਨੌਕ ਕਰਕੇ ਗਿਆ, ਮੇ ਆਈ ਕਮ ਇਨ ਸਰ ਕਹਿ ਕੇ ਗਿਆ।
ਤੇ ਅੱਜ ਪੁਤਲਾ ਫੂਕਿਆ ਜਾ ਰਿਹਾ, ਕੀ ਲੱਗਦਾ ਹੈ ਕਿ ਇਸ ਤੋਂ ਬਾਅਦ ਜਿਹੜੀ ਕਾਰਵਾਈ ਹੋ ਜਾਏਗੀ?
ਨਹੀਂ ਨਹੀਂ, ਕਾਰਵਾਈ ਦੇਖੋ ਨਾ ਕਰੇ ਪ੍ਰਸ਼ਾਸਨ, ਸਾਨੂੰ ਪਤਾ ਪ੍ਰਸ਼ਾਸਨ ਨੇ ਨਹੀਂ ਕਾਰਵਾਈ ਕਰਨੀ, ਕਿਉਂਕਿ ਪ੍ਰਸ਼ਾਸਨ ਨੂੰ ਹਿੰਦੂਆਂ ਦੀ ਕੋਈ ਪਰਵਾਹ ਨਹੀਂ ਹੈ। ਹਿੰਦੂ ਰੋਲਦਾ ਰੋਲੇ, ਹਿੰਦੂਆਂ ਦੇ ਦੇਵੀ ਦੇਵਤਿਆਂ ਦੀ ਬੇਅਦਬੀ ਹੁੰਦੀ ਹੈ ਹੋਵੇ, ਪ੍ਰਸ਼ਾਸਨ ਨੂੰ ਕੋਈ ਮਤਲਬ ਨਹੀਂ। ਪ੍ਰਸ਼ਾਸਨ ਕੀ ਕਰਦਾ ਹੈ? ਜੇ ਅਸੀਂ ਜੈ ਸ਼੍ਰੀ ਰਾਮ ਜਾਂ ਹਰ ਹਰ ਮਹਾਦੇਵ ਦਾ ਨਾਰਾ ਲਾ ਦਈਏ, ਜੈਕਾਰਾ ਲਾ ਦਈਏ, ਸਮਝ ਲਓ, ਤਾਂ ਪ੍ਰਸ਼ਾਸਨ ਸਾਨੂੰ ਮੈਂਟਲੀ ਸਜ਼ਾ ਦਿੰਦਾ। ਮੈਂਟਲੀ ਸਜ਼ਾ ਪੁੱਛੋ ਕੀ ਹੈ? ਪ੍ਰਸ਼ਾਸਨ ਸਮਝਦਾ ਹੈ ਵੀ ਜੇ ਅਸੀਂ ਕਿਸੇ ਦੀ ਸਿਕਿਉ ਕਿਸੇ ਨੇ ਨਾਰਾ ਜੈਕਾਰਾ ਲਾਇਆ ਹਰ ਹਰ ਮਹਾਦੇਵ ਜਾਂ ਜੈ ਸ਼੍ਰੀ ਰਾਮ ਦਾ, ਅਸੀਂ ਉਹਦੀ ਸਿਕਿਉਰਿਟੀ ਚੱਕ ਲਾਂਗੇ, ਉਹ ਚੁੱਪ ਕਰ ਜੂਗਾ, ਸਾਡੇ ਪੈਰੀ ਪੈ ਜੂਗਾ। ਨਾ, ਐਦਾਂ ਦਾ ਕੁਝ ਨਹੀਂ ਹੈ। ਜੇ ਤੁਸੀਂ ਸਾਨੂੰ ਸਿਕਿਉਰਿਟੀਆਂ ਇਸ ਗੱਲ ਕਰਕੇ ਦਿੱਤੀਆਂ ਤਾਂ ਚੱਕ ਲਓ, ਅਸੀਂ ਆਪ ਵਾਪਸ ਕਰਦੇ ਹਾਂ।
ਤੁਸੀਂ ਕਿਹਾ ਕਿ ਜੈ ਸ਼੍ਰੀ ਰਾਮ ਦਾ ਨਾਰਾ ਲਾਉਂਦੇ, ਉਹਨਾਂ ਦੀ ਸਿਕਿਉਰਿਟੀ ਉਹਨਾਂ ਦੇ ਉਹਨਾਂ ਕਿਉਂ ਕਿਸ ਕਿਸ ਨੇ ਰੋਕਿਆ ਤੁਹਾਨੂੰ ਕਿ ਵੀ ਜੈ ਸ਼੍ਰੀ ਰਾਮ ਦੇ ਨਾਰੇ ਨਾ ਲਾਓ?
ਬਿਲਕੁਲ, ਦੋ ਨੰਬਰ ਥਾਣੇ ਦੇ ਅੰਦਰ ਅਸੀਂ ਜੈ ਸ਼੍ਰੀ ਰਾਮ ਦਾ ਜੈਕਾਰਾ ਲਾਇਆ, ਹਰ ਹਰ ਮਹਾਦੇਵ ਦਾ ਜੈਕਾਰਾ ਲਾਇਆ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਕੀ ਹੋਇਆ? ਸਾਰੇ ਸ਼ਹਿਰ ਨੂੰ ਪਤਾ, ਸਾਰੇ ਪੰਜਾਬ ਨੂੰ ਪਤਾ।
ਨਾਰਾ ਲਾਉਣ ਤੋਂ ਬਾਅਦ ਥਾਪਰ ਸਾਹਿਬ ਦੀ ਸਿਕਿਉਰਿਟੀ ਚੱਕ ਲਈ।
ਉਹ ਡਰਾ ਨਹੀਂ ਸਕਦੇ ਸਾਨੂੰ ਇਹ ਚੱਕ ਕੇ।
ਨਾਰਾ ਲਗਾਉਣ ਡਰਾ ਨਹੀਂ।
ਜੈਕਾਰਾ ਜੈ ਸ਼੍ਰੀ ਰਾਮ ਦਾ ਅੱਜ ਵੀ ਜੈ ਸ਼੍ਰੀ ਰਾਮ,
ਸ਼੍ਰੀ ਰਾਮ
ਹਰ ਹਰ ਮਹਾਦੇਵ, ਹਰ ਹਰ
ਰੰਗੇ ਹਰ ਹਰ
ਕਿਵੇਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤਿੰਨ ਨੰਬਰ ਥਾਣੇ ਦੇ ਬਾਹਰ, ਹਾਲਾਂਕਿ ਕਾਫੀ ਟਾਈਮ ਜਿਹੜਾ ਇਸ ਕਾਰਵਾਈ ਨੂੰ ਹੋ ਗਿਆ ਹੈ, ਪਰ ਹੁਣ ਤੱਕ ਜਿਹੜੀ ਕਾਰਵਾਈ ਜਿਹੜੀ ਹੈ ਉਹ ਨਹੀਂ ਹੋਈ ਹੈ।
ਮਹਾਦੇਵ।
ਪਰ ਵੱਡਾ ਸਵਾਲ ਹੋ ਸਕਦਾ ਹੈ ਪ੍ਰਸ਼ਾਸਨ ਨੂੰ ਇਹਨਾਂ ਦੇ ਤਰੀਕਿਆਂ ਤੇ ਜਿਹੜੀ ਹੈ, ਜਿਹੜਾ ਤਰੀਕਾ ਇਹਨਾਂ ਨੇ ਅਪਣਾਇਆ, ਹੋ ਸਕਦਾ ਹੈ ਉਸ ਦੇ ਕਰਕੇ ਜਿਹੜਾ ਜਿਹੜਾ ਕਾਰਵਾਈ ਜਿਹੜੀ ਉਹ ਨਾ ਕੀਤੀ ਜਾ। ਕਿਵੇਂ ਦੇਖਦੇ ਹੋ ਸਰ, ਅੱਜ ਜਿਹੜਾ ਪੁਤਲਾ ਫੂਕਿਆ ਜਾ ਰਿਹਾ, ਕਾਫੀ ਟਾਈਮ ਹੋ ਗਿਆ ਗੁਰਮਨ ਮਾਨ ਸਿੰਗਰ ਤੇ ਜਿਹੜੀ ਐਫ ਆਈ ਆਰ ਨਹੀਂ ਦਰਜ ਕੀਤੀ ਗਈ ਹੈ?
ਭਾਜੀ, ਜਿਹੜੇ ਆ ਖੋਤੀ ਸਿੰਗਰ ਆ ਨਾ ਖੋਤੀ, ਮੇਰਾ ਜੀ ਕਰਦਾ ਇਹਨੂੰ ਗਾਲਾਂ ਕੱਢਾਂ। ਜਿਹੜੇ ਬੰਦੇ ਹਿੰਦੂ ਦੇਵੀ ਦੇਵਤਿਆਂ ਨੂੰ ਆਪਣਾ ਮੁੱਦਾ ਬਣਾ ਕੇ ਆਪਣੇ ਨੂੰ ਫੇਮਸ ਹੋਣਾ ਚਾਹੁੰਦੇ ਆ, ਉਹ ਇਦਾਂ ਫੇਮਸ ਹੀ ਨਹੀਂ ਹੋਣਾ ਤੂੰ। ਅਪ ਮੈਂ ਉਹਦੇ ਸਾਹਮਣੇ ਚੈਲੰਜ ਕਰਦਾ, ਸਾਡੇ ਗੁਰੂਆਂ ਨੂੰ ਤੇ ਤੂੰ ਟਾਰਗੇਟ ਕਰ ਰਿਹਾ, ਉਹ ਸ਼ਨੀ ਮਹਾਰਾਜ ਨੂੰ ਟਾਰਗੇਟ ਕਰ ਰਿਹਾ, ਤੂੰ ਤਾਂ ਸਾਡੀ ਜੁੱਤੀ ਦਾ ਸਾਡੀ ਜੁੱਤੀ ਬਰਾਬਰ ਨਹੀਂ, ਤੂੰ ਉਹ ਸਾਡੇ ਪ੍ਰਮਾਤਮਾ ਨੂੰ ਟਾਰਗੇਟ ਕਰ ਰਿਹਾ। ਉਹ ਤੁਸੀਂ ਹਿੰਦੂਓ ਮਰ ਜਾਓ, ਅਗਰ ਤੁਸੀਂ ਇਹਦਾ ਗਾਣਾ ਸੁਣਿਆ, ਇਹਨੂੰ ਇਹਦਾ ਬਾਏਕਾਟ ਕਰਨਾ ਚਾਹੀਦਾ ਤੁਹਾਨੂੰ, ਬਾਏਕਾਟ। ਅਗਰ ਤੈਨੂੰ ਤੇਰੇ 'ਚ ਇੰਨਾ ਹੀ ਦਮ ਆ, ਆਪਣੇ ਹੋਰ ਗਾਣੇ ਗਾ ਕੇ ਫੇ ਹਿੱਟ ਹੋਣਾ। ਉਹਨੂੰ ਪਤਾ ਇਦਾਂ ਹਿੱਟ ਨਹੀਂ ਹੋਣਾ। ਹਿੱਟ ਕਿੱਥੋਂ ਹੋਣਾ? ਅਗਰ ਮੈਂ ਹਿੰਦੂਆਂ ਦੀ ਦੇਵੀ ਦੇਵਤਾ ਦਾ ਅਪਮਾਨ ਕਰੂੰਗਾ, ਹਿੰਦੂ ਸੜਕਾਂ ਤੇ ਆਉਣਗੇ, ਪ੍ਰੋਟੈਸਟ ਕਰਨਗੇ, ਮੇਰਾ ਨਾਮ ਹੋਊਗਾ। ਦੋ ਸੌ ਪਚਾਨਵੇਂ ਅੱਜ ਕੱਲ ਦੋ ਸੌ ਪਚਾਨਵੇਂ ਸਿੰਗਰਾਂ ਨੇ ਇੱਕ ਇਹ ਚੀਜ਼ ਬਣਾ ਲਈ ਹੋਈ ਹੈ ਕਿ ਅਪਸ਼ਬਦ ਬੋਲੋ, ਪਰਚਾ ਦਰਜ ਪਰਚਾ ਦਰਜ ਕਰਾਓ, ਦੋ ਸੌ ਪਚਾਨਵੇਂ ਇਹ ਦਰਜ ਕਰਾਓ।
ਫੇਮ ਲੈ ਲਓ, ਦੋ ਸੌ ਪਚਾਨਵੇਂ ਲੱਗਣੀ ਹੈ।
ਉਸ ਤੋਂ ਬਾਅਦ ਦੂਜੇ ਦਿਨ ਜ਼ਮਾਨਤ ਫੇਮਸ ਹੋ ਗਿਆ। ਹੁਣ ਅਸੀਂ ਪ੍ਰੋਟੈਸਟ ਕਰ ਰਹੇ, ਉਹਨੂੰ ਐਂ ਲੱਗ ਰਿਹਾ ਹੋਣਾ ਮੇਰਾ ਨਾਮ ਹੋ ਰਿਹਾ। ਨਾਂ ਨਹੀਂ ਹੋ ਰਿਹਾ। ਸ਼ਨੀਦੇਵ ਨਿਆਂ ਦੇ ਦੇਵਤਾ ਨੇ, ਨਿਆਂ ਦੇ ਦੇਵਤਾ। ਅਗਰ ਨਿਆਂ ਦੇਵਤਾ ਤੁਸੀਂ ਉਹਨਾਂ ਉਹਦੇ ਬਾਰੇ ਅਪਸ਼ਬਦ ਬੋਲੇ ਨਾ, ਤੇਰਾ ਹਾਲ ਦੇਖੀ ਕੀ ਹੋਣਾ। ਤੇਰੇ ਐਡੀਆਂ ਜੁੱਤੀਆਂ ਪੈਣੀਆਂ ਚਾਹੀਦੀਆਂ ਨਾ, ਜਿੱਦਾਂ ਦਾ ਪੁਤਲਾ ਫੂਕ ਕੇ ਜੁੱਤੀਆਂ ਮਾਰੀਆਂ, ਮੇਰੇ ਸਾਹਮਣੇ ਆ ਕੇ ਜੁੱਤੀਆਂ ਮਾਰੂੰਗੇ ਇਹਦੇ।
ਪੰਜਾਬ ਦੇ ਵਿੱਚ ਇੰਨਾ ਵਿਰੋਧ ਹੋ ਰਿਹਾ ਕਾਫੀ ਟਾਈਮ ਤੋਂ punjab 'ਚ।
ਸਭ ਤੋਂ ਵੱਡੀ ਗੱਲ ਭਾਈ ਸੁਣੋ ਕੀ ਆ, ਦੋ ਸੌ ਪਚਾਨਵੇਂ ਸਿੰਗਰਾਂ ਲਈ ਖੇਡ ਹੋ ਗਈ ਆ, ਇੱਕ ਸੌ ਤਰਵੰਜਾ ਨਾਲ ਲਾਣੀ ਚਾਹੀਦੀ ਆ ਪ੍ਰਸ਼ਾਸਨ ਨੂੰ। ਐਫ ਆਈ ਆਰ ਦਰਜ ਕਰਕੇ ਦੋ ਸੌ ਪਚਾਨਵੇਂ ਏ ਦੇ ਨਾਲ ਇੱਕ ਸੌ ਤਰਵੰਜਾ ਨਾਲ ਲਾਣੀ ਚਾਹੀਦੀ ਆ, ਕਿਉਂਕਿ ਇਹੋ ਜਿਹੇ ਲੰਡੂ ਸਿੰਗਰ ਆਪਣੇ ਫੇਮਸ ਕਰਾਉਣ ਲਈ ਗਾਣੇ ਗਾਈ ਜਾਣਗੇ ਔਰ ਸਾਡੇ ਦੇ ਲੋਕਾਂ ਨੂੰ ਪ੍ਰੋਟੈਸਟ ਕਰਦੇ ਰਹਿਣਾ ਪੈਣਾ ਬਾਜ਼ਾਰ 'ਚ ਆ ਕੇ, ਰੋਡਾਂ 'ਤੇ ਉਤਰ ਕੇ। ਔਰ ਸਾਡਾ ਲੋਕਤੰਤਰ ਅਧਿਕਾਰ ਹੈ, ਜੇ ਸਾਡੀ ਸਰਕਾਰ ਸਾਡੀ ਗੱਲ ਨਾ ਸੁਣੇ, ਸਾਡਾ ਲੋਕਤੰਤਰ ਅਧਿਕਾਰ ਹੈ ਵੀ ਅਸੀਂ ਪੁਤਲੇ ਫੂਕ ਸਕਦੇ ਹਾਂ। ਅਸੀਂ ਅਸੀਂ ਉਸੇ ਮੁੱਦੇ ਨੂੰ ਲੈ ਕੇ ਪੁਤਲਾ ਫੂਕਿਆ ਆ। ਪ੍ਰਸ਼ਾਸਨ ਨੂੰ ਮੰਗਿਆ ਵੀ ਜਲਦ ਤੋਂ ਜਲਦ ਇਹ ਤੇ ਐਫ ਆਈ ਆਰ ਦਰਜ ਕੀਤੀ ਜਾਵੇ, ਨਹੀਂ ਤਾਂ ਅਸੀਂ ਲੋਕ ਹੋਰ ਜ਼ਿਆਦਾ ਆਪਣਾ ਸੰਘਰਸ਼ ਤੇਜ਼ ਕਰਾਂਗੇ।
ਆ ਜਿਹੜੀਆਂ ਪੱਟੀਆਂ ਪਾਈਆਂ ਨੇ, ਇਹਦਾ ਕੀ ਰਾਜ ਹੈਗਾ ਜਿਹੜਾ ਪੱਟੀਆਂ?
ਇਹ ਪੱਟੀਆਂ ਜੀ ਸਾਡੀ ਗੁਲਾਮੀ ਦਾ ਰਾਜ ਹੈ ਜੀ, ਵੀ ਪੰਜਾਬੀ ਹਿੰਦੂ ਗੁਲਾਮ ਆ, ਵੀ ਪੰਜਾਬੀ ਹਿੰਦੂ ਨੂੰ ਦਰਖਾਸਤਾਂ ਉੱਤੇ ਕਾਰਵਾਈ ਨਹੀਂ ਹੋਣੀ ਜਦ ਤੱਕ ਉਹ ਰੋਡ ਤੇ ਆ ਕੇ ਦਰੀ ਨਾ ਵਿਛਾਣ,
ਉਹ ਕਿਵੇਂ
ਦਰੀ ਨਾ
ਦਰੀ ਦਰੀ ਨਾ ਵਿਛਾਣ, ਰੋਡ ਤੇ ਆ ਕੇ ਹਾਏ ਹਾਏ ਨਾ ਕਰਨ, ਮੁਜ਼ਾਹਰੇ ਨਾ ਹੋਣ, ਪਰ ਪ੍ਰਦਰਸ਼ਨ ਨਾ ਹੋਣ, ਤਦ ਤੱਕ ਕਿਸੇ ਦੇ ਕੰਨ ਨਹੀਂ ਖੋਲਦੇ। ਇਹ ਸਾਡੀ ਗੁਲਾਮੀ ਦੀ ਨਿਸ਼ਾਨੀ ਹੈ।
ਤੁਸੀਂ ਦੇਖੋ ਨਾ ਜੀ, ਪਿੱਛੇ ਮੰਦਿਰ ਦੇ ਵਿੱਚ ਬੇਅਦਬੀ ਹੋਈ, ਉਹ ਮੰਦਿਰ ਦੇ ਵਿੱਚ ਸਾਰੇ ਹਿੰਦੂ ਸੰਗਠਨਾਂ ਨੇ, ਲੁਧਿਆਣੇ ਦੇ ਹਿੰਦੂ ਸੰਗਠਨਾਂ ਨੇ ਪ੍ਰਦਰਸ਼ਨ ਕੀਤਾ। ਪ੍ਰਸ਼ਾਸਨ ਨੇ ਕੀ ਕਿਹਾ ਕਿ ਅਗਰ ਤੁਹਾਡੀ ਸੁਣਵਾਈ ਹੋ ਰਹੀ ਸੀਗੀ, ਤੁਸੀਂ ਰੋਡ ਤੇ ਧਰਨਾ ਕਿਉਂ ਲਾਇਆ? ਵੀ ਅਗਰ ਤੁਸੀਂ ਜੈ ਸ਼੍ਰੀ ਰਾਮ ਦਾ ਨਾਰਾ ਵੀ ਕਿਉਂ ਲਾਇਆ? ਵੀ ਅਗਰ ਤੁਹਾਡੀ ਕਾਰਵਾਈ ਹੋ ਰਹੀ ਸੀ, ਉਹਦੇ ਉੱਤੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਸੀਗੇ। ਫਿਰ ਅੱਜ ਸੱਤ ਦਿਨ ਹੋ ਗਏ, ਅੱਠ ਦਿਨ ਹੋ ਗਏ, ਹਿੰਦੂ ਸਮਾਜ ਥਾਣਿਆਂ ਦੇ ਵਿੱਚ ਘੁੰਮ ਰਿਹਾ, ਅਫਸਰਾਂ ਕੋਲ ਜਾ ਰਿਹਾ, ਕੰਪਲੇਂਟਾਂ ਦੇ ਰਿਹਾ, ਫਿਰ ਉਹਦੀ ਇਹ ਪਰਚਾ ਕਿਉਂ ਨਹੀਂ ਦਰਜ ਕੀਤਾ ਜਾ ਰਿਹਾ? ਉਹਦੇ ਉੱਤੇ ਇਹਦੇ ਉੱਤੇ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੀ ਜਾ ਰਹੀ? ਕਿਉਂ ਸਾਨੂੰ ਸੜਕਾਂ ਤੇ ਉਤਰਨ ਲਈ ਇਹ ਮਜਬੂਰ ਕੀਤਾ ਜਾ ਰਿਹਾ? ਕਿਉਂ ਸਾਨੂੰ ਪੁਤਲੇ ਫੂਕਣ ਲਈ ਇਹ ਮਜਬੂਰ ਕੀਤਾ ਜਾ ਰਿਹਾ? ਅਸੀਂ ਤਾਂ ਪ੍ਰਸ਼ਾਸਨ ਨੂੰ ਅੱਜ ਸੱਤ ਦਿਨ ਤੋਂ ਇਹੀ ਮੰਗ ਕਰ ਰਹੇ ਸੀ ਨਾ, ਪਰਚਾ ਕਰ ਦਿਓ, ਕੋਈ ਅਸੀਂ ਸੜਕਾਂ ਤੇ ਤਾਂ ਨਹੀਂ ਉਤਰ ਰਹੇ ਸੀਗੇ, ਮਜਬੂਰ ਹੋ ਕੇ ਹੀ ਸੜਕਾਂ ਤੇ ਉਤਰੇ ਆ ਨਾ। ਹੁਣ ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਅਗਰ ਅੱਜ ਇਹਦਾ ਪੁਤਲਾ ਫੂਕਿਆ, ਅਗਰ ਇਹਦੇ ਉੱਤੇ, ਇਸ ਕੁੱਤੇ ਬੰਦੇ ਤੇ ਐਫ ਆਈ ਆਰ ਨਾ ਦਰਜ ਕੀਤੀ ਤੇ ਹਿੰਦੂ ਸਮਾਜ ਪੂਰੇ ਲੁਧਿਆਣੇ ਦੀ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕਰੇਗਾ, ਉਸ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਊਗੀ।
ਸਾਡੇ ਨਿਤਿਸ਼
ਹਿੰਦੂ ਗੁਲਾਮ ਹੈ? ਤੁਸੀਂ ਆ ਸ਼ਰਟਾਂ ਤੇ ਲਿਖਾਇਆ ਹੋਇਆ ਹਿੰਦੂ ਗੁਲਾਮ, ਕਿਸ ਤਰ੍ਹਾਂ ਹੈ?
ਯਾਰ, ਜਦੋਂ ਸਾਡੀ ਪ੍ਰਸ਼ਾਸਨ ਦੇ ਵਿੱਚ ਗੱਲ ਹੀ ਨਹੀਂ ਸੁਣੀ ਜਾਣੀ, ਜੇ ਸਰਕਾਰਾਂ ਸਾਡੀ ਗੱਲ ਹੀ ਨਹੀਂ ਸੁਣਨਗੀਆਂ, ਸਾਡੇ ਦਰਖਾਸਤਾਂ ਤੇ ਕਾਰਵਾਈ ਨਹੀਂ ਹੋਣੀ, ਜਿਹੜਾ ਬੰਦਾ ਸਾਡੇ ਧਰਮ ਦੀ ਬੇਅਦਬੀ ਕਰ ਰਿਹਾ ਉੱਤੇ ਕਾਰਵਾਈ ਨਹੀਂ ਹੋਣੀ, ਫਿਰ ਗੁਲਾਮ ਹੀ ਆ ਭਾਜੀ।
ਇਹ ਗੁਲਾਮੀ ਆ।
ਤੁਸੀਂ ਦੇਖੋ ਨਾ, ਸੱਤ ਦਿਨ
ਤੁਸੀਂ ਇਹ ਦੇਖੋ, ਅੱਜ ਸੱਤ ਦਿਨ ਹੋ ਗਏ ਆ ਤੇ ਧਰਨਾ ਪ੍ਰਦਰਸ਼ਨ ਕਰਦਿਆਂ ਨੂੰ, ਅੱਜ ਮਜਬੂਰੀ ਪੁਤਲਾ ਸਾੜਨਾ ਪਿਆ। ਕੋਈ ਹੋਰ ਧਰਮ ਹੁੰਦਾ ਤੇ ਦੋ ਵਜੇ ਜਾਂਦਾ ਵਾ, ਪੰਜ ਵਜੇ ਪਰਚਾ ਹੋ ਜਾਂਦਾ।
ਇਹ ਗੁਲਾਮੀ।
ਕੀ ਕਾਰਨ ਹੈ ਹਿੰਦੂ ਧਰਮ ਨੂੰ ਬਾਰ-ਬਾਰ ਕਿਉਂ ਟਾਰਗੇਟ ਕੀਤਾ ਜਾਂਦਾ ਸਿੰਗਰਾਂ ਵੱਲੋਂ?
ਅਸੀਂ ਤਾਂ ਆਪ ਹੈਰਾਨ ਆ ਜੀ, ਅਸੀਂ ਤਾਂ ਆਪ ਹੈਰਾਨ ਆ, ਅਸੀਂ ਤਾਂ ਆਪ ਹੈਰਾਨ ਆ ਵੀ ਇਹ ਚੀਜ਼ਾਂ ਕਿਉਂ ਹੋ ਰਹੀਆਂ।
ਉਹ ਇਸ ਇਸ ਕਰ ਇਸ ਕਰਕੇ ਉਹ ਇਸ ਕਰਕੇ ਹੋ ਰਿਹਾ ਕਿਉਂਕਿ ਪ੍ਰਸ਼ਾਸਨ ਸਿੰਗਰਾਂ ਤੇ ਲਗਾਮ ਨਹੀਂ ਖਿੱਚਦਾ। ਉਹਨਾਂ ਨੂੰ ਹੁੰਦਾ ਦੋ ਸੌ ਪਚਾਨਵੇਂ ਹੋਈ ਹੈ, ਇੱਥੇ ਕਿਹੜਾ ਅਰੈਸਟ ਪੈਣੀ ਹੈ, ਬੋਲੋ, ਹਿੱਟ ਹੁੰਦਾ ਡਰਾਮਾ ਇਹ।
Punjab ਦੇ ਵਿੱਚ ਲਗਾਤਾਰ ਉਸ ਸਿੰਗਰ ਦਾ ਵਿਰੋਧ ਹੋ ਰਿਹਾ, ਕੋਈ ਐਸਾ ਬਿਆਨ ਵੀ ਨਹੀਂ ਆਉਂਦਾ, ਕੋਈ ਸੌਰੀ ਫੀਲ ਦਾ ਕੋਈ ਮੈਸੇਜ ਵੀ ਇਸ ਤਰ੍ਹਾਂ ਦਾ ਨਹੀਂ ਆਇਆ।
ਬਾਈ ਜੀ, ਉਹਨੇ ਮ- ਇੱਕ ਹੁੰਦਾ ਇੱਕ ਹੁੰਦਾ ਕ੍ਰਾਈਮ ਅਚਾਨਚੱਕੇ, ਮੇਰੇ ਤੋਂ ਗਲਤੀ ਨਾ ਹੋ ਗਿਆ। ਇੱਕ ਹੁੰਦਾ ਜਾਣ ਬੁੱਝ ਕੇ, ਇਹ ਜਾਣ ਬੁੱਝ ਕੇ ਗਾਇਆ ਗਿਆ, ਜਾਣ ਬੁੱਝ ਕੇ ਕੀਤਾ ਗਿਆ, ਤੁਹਾਨੂੰ ਰਿਅਲਾਈਜ਼ ਵੀ ਨਹੀਂ ਹੈਗਾ।
ਇਹ ਜਾਣ ਕੇ ਕੀਤੀ ਗਈ।
ਔਰ ਇਹਦੇ ਉੱਪਰ ਇੱਕ ਸੌ ਤਰਵੰਜਾ ਵੀ ਲਾਣੀ ਚਾਹੀਦੀ, ਪੰਜਾਬ ਪੰਜਾਬ ਦਾ ਮਾਹੌਲ, ਦੇਸ਼ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਇਹਦੇ ਉੱਤੇ।
ਇਹੋ ਜਿਹੇ ਰਾਈਟਰਾਂ ਦਾ ਕੀ ਹੋਣਾ ਚਾਹੀਦਾ ਹੈ ਕਿ ਜਿਹੜੇ ਲਿਖ ਦਿੰਦੇ ਨੇ?
ਦੇਖੋ ਸਮੁੱਚੀ ਮੈਂ ਕਹਿੰਦਾ ਸਿੰਗਰ ਤੋਂ ਇਲਾਵਾ ਜਿਹੜੀ ਐਕਟਰ ਸੀ ਗਾਣੇ 'ਚ ਉੱਤੇ ਪਰਚਾ ਹੋਵੇ, ਜਿਹੜੀ ਉਹਦੇ ਨਾਲ ਹੋਰ ਜਿਹੜੀਆਂ ਟੀਮਾਂ ਸੀ ਉਹਨਾਂ ਤੇ ਪਰਚਾ ਹੋਵੇ, ਕੈਮਰਾਮੈਨ ਤੇ ਪਰਚਾ ਹੋਵੇ, ਜਿਹੜੇ ਗਾਣਾ ਲਿਖਿਆ ਉਹ ਤੇ ਪਰਚਾ ਹੋਵੇ, ਜਿਹੜੇ ਉੱਥੇ ਕੰਮ ਕਰ ਰਹੇ ਸੀ ਗਾਣਿਆਂ 'ਚ ਉਹ ਤੇ ਪਰਚਾ ਹੋਵੇ, ਤਾਂ ਹੀ ਨਹੀਂ ਨੱਥ ਪੈਣੀ।
ਜਿਹਨੇ ਗਾਣਾ ਲਿਖਿਆ ਉੱਤੇ ਪਰਚਾ ਹੋਵੇ।
ਖਾਲੀ ਸਿੰਗਰ ਤੇ ਪਰਚਾ ਨਹੀਂ ਹੋਣਾ।
ਸਿੱਧੀ ਜੀ ਗੱਲ ਆ, ਅੱਜ ਅਸੀਂ ਪੁਤਲਾ ਸਾੜਿਆ ਵਾ। ਆਉਣ ਵਾਲੇ ਟਾਈਮ 'ਚ ਜੇ ਸਰਕਾਰ ਨੇ, ਪ੍ਰਸ਼ਾਸਨ ਨੇ ਪਰਚਾ ਨਾ ਕੀਤਾ, ਇੱਥੇ ਬਾਹਰ ਦਰੀਆਂ ਡਾਹ ਕੇ ਤਿੰਨ ਨੰਬਰ ਥਾਣੇ ਦੇ ਬਾਹਰ ਬਹਿਣਾ। ਜਦ ਤੱਕ ਐਫ ਆਈ ਆਰ ਨੰਬਰ ਨਹੀਂ ਦੇਣਗੇ, ਉੱਠਣਾ ਨਹੀਂ।
ਸੋ ਕਿਵੇਂ ਲੱਗਦਾ ਹੈ ਕਿ ਅੱਜ ਅ, ਇੰਨੀ ਵੱਡਾ ਜਿਹੜਾ ਮੁੱਦਾ ਬਣ ਗਿਆ, ਕਾਫੀ ਵੱਡਾ ਮੁੱਦਾ ਬਣ ਗਿਆ, ਸਿੰਗਰ ਦਾ ਕੋਈ ਰਿਪਲਾਈ ਨਹੀਂ, ਪ੍ਰਸ਼ਾਸਨ ਵੱਲੋਂ ਕੋਈ ਰਿਪਲਾਈ ਨਹੀਂ, ਪੁਤਲਾ ਫੂਕ ਰਹੇ ਹੋ, ਕੀ ਲੱਗਦਾ ਹੈ ਕਿ ਤੁਹਾਨੂੰ ਇਸ ਤੋਂ ਬਾਅਦ ਜਿਹੜੀ ਕਾਰਵਾਈ ਹੋਏਗੀ ਉਹ?
ਇਸ ਤੋਂ ਬਾਅਦ ਜੇ ਪ੍ਰਸ਼ਾਸਨ ਜੇ ਆਪਣੀ ਕਾਰਵਾਈ ਕਰਦਾ ਤਾਂ ਵੈਲ ਐਂਡ ਗੁੱਡ ਹੈ, ਨਹੀਂ ਤਾਂ ਸਾਡੇ ਹਿੰਦੂ ਸਮਾਜ ਨਾਲ ਹਰ ਵਾਰੀ ਇਦਾਂ ਹੋ ਰਿਹਾ ਵਾ ਕਿ ਸਾਨੂੰ ਸੜਕਾਂ ਤੇ ਉਤਰਨਾ ਹੀ ਪੈਂਦਾ ਵਾ।
ਤੁਸੀਂ ਦੇਖੋ ਨਾ, ਤੁਸੀਂ ਦੇਖੋ ਨਾ, ਇੰਨੇ ਦਿਨਾਂ ਤੋਂ ਅਸੀਂ ਕਰ ਰਹੇ ਹਾਂ, ਪ੍ਰਸ਼ਾਸਨ ਨੂੰ ਮਿੰਨਤ ਕਰ ਰਹੇ ਹਾਂ, ਛੇ ਦਿਨ ਹੋ ਗਏ ਵੀ ਇੱਕ ਇਸ ਬੰਦੇ ਤੇ ਐਫ ਆਈ ਆਰ ਦਰਜ ਕਰ ਦਿਓ।
ਛੇ ਦਿਨ ਹੋ ਗਏ ਨੇ,
ਇੱਕ ਹੁੰਦਾ ਬੰਦਾ ਕਹਿੰਦਾ ਜਾਨ ਇਹਦੀ ਉਹ ਕਰਨੀ ਹੈ, ਇਨਕੁਆਇਰੀ ਕਰਨੀ ਇਹਦੀ ਜਾਨ, ਪ੍ਰਸ਼ਾਸਨ
ਪ੍ਰਸ਼ਾਸਨ ਪ੍ਰਸ਼ਾਸਨ ਦੀ
ਇਨਕੁਆਰੀ ਕਰਨੀ ਹੈ, ਵੀਡੀਓ ਹੈਗੀ ਹੈ, ਕਲੀਅਰ ਹੈਗਾ ਸਭ ਕੁਝ।
ਇਹਦੀ ਤਾਂ ਵੀਡੀਓ ਦੇਤੀ, ਸਭ ਕੁਝ ਦੇਤਾ ਉਹਨੇ, ਆਪਣੇ ਚੈਨਲ ਤੇ ਇਹ ਵੀਡੀਓ ਪਾਈ ਹੋਈ ਹੈ ਗਾਣੇ ਦੀ, ਸਭ ਕੁਝ ਪਾਇਆ ਹੋਇਆ, ਮੈਂ ਡੱਬ 'ਚ ਸ਼ਨੀ ਰੱਖਦਾ।
ਇੱਕ ਹੁੰਦੇ ਆ ਵੈਰੀਫਿਕੇਸ਼ਨ ਕਰਨੀ,
ਹੁਣ ਇਹਦੇ ਵਿੱਚ ਵੈਰੀਗੇਸ਼ਨ, ਇਹਦੇ ਵਿੱਚ
ਪ੍ਰਸ਼ਾਸਨ ਦੀ ਕੀ ਮਜਬੂਰੀ ਹੈ?
ਇੱਕ ਇੱਕ ਹੁੰਦੀ ਵੈਰੀਫਿਕੇਸ਼ਨ ਕਰਨੀ
ਵੈਰੀਗੇਸ਼ਨ ਕਰਨ ਦੀ ਕੀ ਲੋੜ ਹੈ? ਅਸੀਂ ਇਹ ਸਿੰਗਰ ਦੇ ਉੱਪਰ ਕਿਹਦਾ ਹੱਥ ਆ ਕਿ ਪ੍ਰਸ਼ਾਸਨ ਇਹਦੇ ਉੱਤੇ ਪਰਚਾ ਦਰਜ ਨਹੀਂ ਕਰ ਰਿਹਾ? ਸਾਨੂੰ ਆ ਸਾਡੀ ਇਹੀ ਮੰਗ ਹੈ ਕਿ
ਜਦ ਜਦ ਕਿ ਸਭ ਕੁਝ ਕਲੀਅਰ ਹੈ।
ਸਾਨੂੰ ਅੱਜ ਤੱਕ
ਤੁਸੀਂ ਵੀ ਗਏ ਸੀਗੇ, ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀਗੀ ਉਸ ਟਾਈਮ, ਜੋ ਵੀ ਕਿਹਾ ਸੀਗਾ ਤੁਹਾਨੂੰ, ਉਸ ਤੋਂ ਬਾਅਦ ਵੀ ਜਿਹੜੀ ਹੁਣ ਕਾਰਵਾਈ ਨਹੀਂ ਹੋਈ,
ਇਹਦੇ ਉੱਤੇ ਐਫ I R ਦਰਜ ਕਰੇ।
ਨਹੀਂ ਹੋਈ ਨਾ, ਤਾਂ ਹੀ ਸੜਕਾਂ ਤੇ ਆਏ ਆ, ਨਹੀਂ ਤਾਂ ਲੋੜ ਕਿਸੇ ਨਹੀਂ ਤਾਂ ਕਿਸੇ ਦਾ ਪਰਚਾ ਅਗਰ ਦੇ ਦਿੰਦਾ ਪੁਲਿਸ ਪ੍ਰਸ਼ਾਸਨ ਨੇ, ਸਾਨੂੰ ਲੋੜ ਹੀ
ਕਿਉਂ ਨਹੀਂ ਹੋਈ?
ਸਾਡਾ ਸਾਡਾ ਜੀ ਸੜਕਾਂ ਦਾ ਸ- ਸੜਕਾਂ ਤੇ ਹੀ ਆਣਾ ਤੈਅ ਹੈ, ਕਿਉਂਕਿ ਹਿੰਦੂ ਗੁਲਾਮ ਹੀ ਹੈ,
ਕਿਸੇ ਸੜਕਾਂ ਤੇ ਆਉਣ ਦੀ। ਇੱਕ ਹਿੰਦੂ ਸਮਾਜ ਦਾ ਵੈਸੇ ਵੀ ਗੁਲਾਮੀ ਹੋ ਰਿਹਾ। ਮਲੇਰਕੋਟਲਾ ਮੰਦਿਰ ਟੁੱਟ ਗਿਆ, ਕੋਈ ਵਿਧਾਇਕ ਨਹੀਂ ਬੋਲਿਆ। ਸੰਗਰੂਰ ਵਿੱਚ ਮੰਦਿਰ ਟੁੱਟਿਆ, ਕੋਈ ਵਿਧਾਇਕ ਨਹੀਂ ਬੋਲਿਆ। ਗੋਪਾਲ ਮੰਦਿਰ ਵੀ ਹੋਈ, ਕੋਈ ਵਿਧਾਇਕ ਨਹੀਂ ਬੋਲਿਆ। ਕਿੱਥੇ ਜਾਈ punjab ਦਾ ਮੁੱਖ ਮੰਤਰੀ ਅਗਰ ਹਿੰਦੂ ਹੁੰਦਾ ਨਾ, ਮੈਂ ਫਿਰ ਕਹਿ ਰਿਹਾ, ਤਾਂ ਸਾਡੇ ਨਾਲ ਇਹੋ ਜਿਹਾ ਵਿਤਕਰਾ ਨਾ ਹੁੰਦੇ, ਚੌਥੇ ਦਰਜੇ ਦਾ ਵਿਵਹਾਰ ਨਾ ਹੁੰਦਾ। ਅੱਜ ਫਿਰ ਕਹਿਣਾ, ਅੱਜ ਫਿਰ ਮੰਗ ਉੱਠ ਰਹੀ, punjab ਦਾ ਮੁੱਖ ਮੰਤਰੀ ਹਿੰਦੂ ਹੋ, ਜਿਹੜੀ ਸ਼ਿਵ ਸੈਨਾ punjab ਨੇ ਚੱਕੀ ਦੋ ਹਜ਼ਾਰ ਸੋਲਾਂ ਤੋਂ। ਅੱਜ ਫਿਰ ਮੈਂ ਕਹਿ ਰਿਹਾ, ਅਗਰ punjab ਦਾ ਮੁੱਖ ਮੰਤਰੀ ਹਿੰਦੂ ਹੁੰਦਾ ਤਾਂ ਸਾਨੂੰ ਸੜਕਾਂ ਤੇ ਆ ਕੇ ਪ੍ਰਦਰਸ਼ਨ ਨਾ ਕਰਨੇ ਪੈਂਦੇ।
ਪ੍ਰਦਰਸ਼ਨ ਕਰਨਾ ਪੈਂਦਾ।
ਲਗਾਤਾਰ ਹੋਰ ਵੀ ਜਿਹੜੇ ਅ, ਮੁੱਦੇ ਉੱਠੇ ਨੇ, ਉਸ ਤੇ ਕਾਰਵਾਈਆਂ ਹੋਈਆਂ ਨੇ, ਤੇ ਐਤਕੀ ਕਿਉਂ ਇੰਨਾ ਲੇਟ ਜਿਹੜਾ, ਕੀ ਹੋ ਸਕਦਾ ਤੁਹਾਡੇ ਤਰੀਕਿਆਂ ਨਾਲ?
ਅੱਗੇ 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 ਵੀ ਭਾਜੀ, ਅੱਗੇ ਵੀ ਏਦਾਂ ਹੀ ਕਰਦੇ ਰਹੇ ਆ।
ਅੱਗੇ ਵੀ ਭਾਈ ਐਤਕੀ ਦੀ ਗੱਲ ਨਹੀਂ
ਅੱਗੇ ਵੀ
ਪੱਤਰਕਾਰ
ਹੈਗੀ,
ਪੰਜ ਛੇ ਦਿਨ
ਸਾਹਿਬ,
ਅੱਗੇ ਵੀ ਹਫਤਾ ਲੱਗ ਜਾਂਦਾ
ਕਾਰਵਾਈ ਨਹੀਂ ਹੋਈ ਆ, ਤਾਂ ਹੀ ਅਸੀਂ ਸੜਕਾਂ ਤੇ ਗਏ ਆ। ਦੇਖੋ,
ਪੱਤਰਕਾਰ ਸਾਹਿਬ, ਐਤਕੀ ਨਹੀਂ, ਹਰ ਵਾਰੀ ਇਦਾਂ ਹੁੰਦਾ ਹਿੰਦੂਆਂ ਨਾਲ, ਹਰ ਵਾਰੀ।
ਬਿਨਾਂ ਸੜਕਾਂ ਤੋਂ। ਹਰ ਵਾਰੀ ਏਦਾਂ ਹੁੰਦਾ ਹੈ, ਹਰ ਵਾਰੀ ਏਦਾਂ ਹੁੰਦਾ,
ਤੁਹਾਡੇ ਨਾਲ ਹੀ ਤੁਹਾਡੇ ਨਾਲ ਹੀ ਕਿਉਂ ਹੁੰਦਾ ਹੈ?
ਪ੍ਰਸ਼ਾਸਨ ਦੀ ਕੀ ਮਜਬੂਰੀ ਹੈ?
ਮੈਨੂੰ ਸ਼ਿਵ ਸੈਨਾ ਵਾਲਿਆਂ ਨਾਲ ਹੀ ਕਿਉਂ ਹੁੰਦਾ ਹੈ? ਬਾਕੀ
ਸ਼ਿਵ ਸੈਨਾ ਵਾਲਿਆਂ ਨਾਲ ਨਹੀਂ, ਹਿੰਦੂਆਂ ਨਾਲ ਇਦਾਂ ਹੁੰਦਾ ਹੈ।
ਹਿੰਦੂਆਂ ਨਾਲ ਏਦਾਂ ਹੁੰਦਾ ਹਮੇਸ਼ਾ। ਸੁਣਵਾਈ ਲੇਟ ਹੁੰਦੀ ਹੈ, ਕਿਉਂ
ਹਿੰਦੂਆਂ ਨਾਲ ਹਰ ਵਾਰੀ ਇਦਾਂ ਹੁੰਦਾ ਹੈ।
ਮੁੱਦਾ ਸਾਡਾ ਨਹੀਂ,
ਹੁੰਦੀ ਹੈ?
ਪ੍ਰਸ਼ਾਸਨ ਦੀ ਕੀ ਮਜਬੂਰੀ ਕੀ ਹੈ?
ਮੁੱਦਾ ਮੁੱਦਾ ਸ਼ਿਵ ਸੈਨਾ ਦਾ ਨਹੀਂ ਹੈ, ਮੁੱਦਾ ਹਿੰਦੂ ਸਮਾਜ ਦਾ।
ਹਿੰਦੂ ਸਮਾਜ ਦੇ ਖਿਲਾਫ ਨਹੀਂ ਹੈਗਾ।
ਅਗਰ ਸਮਾਜ ਨਾਲ ਤੁਰਦਾ ਤਾਂ ਹੀ ਸਨ ਬਿਆਸੀ ਤੋਂ ਸ਼ਿਵ ਸੈਨਾ punjab ਕੰਮ ਕਰਦੀ ਆ ਰਹੀ ਹੈ। ਹਿੰਦੂ ਸਮਾਜ ਅਗਰ ਸਾਡੇ ਨਾਲ ਕੰਟੈਕਟ ਰੱਖਦਾ, ਅਗਰ ਮੰਦਰ ਸਾਡੇ ਨਾਲ ਕੰਟੈਕਟ ਰੱਖਦੇ, ਅਗਰ ਸ਼ਨੀਦੇਵ ਭਗਵਾਨ ਮਹਾਰਾਜ ਆਸਥਾ ਰੱਖਣ ਵਾਲੇ ਸ਼ਨੀਦੇਵ ਮਹਾਰਾਜ ਸਾਡੇ ਅਸੀਂ ਅਸੀਂ ਵੀ ਆਸਥਾ ਰੱਖਦੇ ਹਾਂ। ਅਗਰ ਸਾਡੇ ਮੰਦਰਾਂ ਨੇ ਦੱਸਿਆ ਕਿ ਆਸਥਾ ਹੋਤੀ ਤਾਂ ਹੀ ਸੋ ਸਮਾਜ ਨਾਲ ਤੁਰਦਾ, ਤਾਂ ਹੀ ਦੱਸਿਆ ਨਾ। ਉਹ ਫਿਰ ਕੀ ਹੋਇਆ? ਹਿੰਦੂ ਸਮਾਜ ਆ ਸੜਕਾਂ ਤੇ ਬੈਠਾ ਅੱਜ।
ਪੱਟੀਆਂ ਵੀ ਬੰਨੀਆਂ ਹੋਈਆਂ, ਉਹਦਾ ਰਾਜ
ਬਿਲਕੁਲ।
ਤੇ ਗੁਲਾਮ ਆ ਭਾਜੀ, ਬੰਨਾਂਗੇ ਹੀ। ਦੱਸੋ, ਇਹ ਗੁਲਾਮੀ ਨਿਸ਼ਾਨੀ ਸਾਡੀ। ਜੇ ਜਿਸ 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 ਬੰਦੇ ਨੂੰ ਰੋਡ ਤੇ ਆ ਕੇ ਮੁਜ਼ਾਹਰੇ ਕਰਨ ਪੈ ਜਾਣ ਨਾ, ਜਿਸ ਜਿਸ ਸਮਾਜ ਨੂੰ ਰੋਡ ਤੇ ਆ ਕੇ ਹਾਹੇ ਕਰਨੀ ਪੈ ਜਾਵੇ, ਜਿਸ ਸਮਾਜ ਨੂੰ ਰੋਡ ਤੇ ਆ ਕੇ ਆਪਣੇ ਹੱਕ ਮੰਗਣੇ ਪੈ ਜਾਣ, ਤਾਂ ਗੁਲਾਮੀ ਨਿਸ਼ਾਨੀ ਉਹ ਤਾਂ ਸ਼ੋਅ ਹੋ ਜਾਂਦੀ ਆ ਵੀ ਇਹਨਾਂ ਦੀ ਸੁਣਵਾਈ ਨਹੀਂ, ਗੁਲਾਮ ਨੇ ਪੰਜਾਬ 'ਚ।
ਕੋਈ ਸੁਣੂਗਾ ਹੀ ਨਹੀਂ ਤਾਂ।
ਜਾਂ ਤਾਂ ਹਿੰਦੂ ਪੰਜਾਬ 'ਚ ਪਲਾਨ ਕਰ ਲੈਣ ਵੀ ਪੰਜਾਬ ਛੱਡ ਚੱਲ ਜਾਣ ਵੀ ਸਾਡੀ ਸੁਣਵਾਈ ਨਹੀਂ, ਸਾਡੇ ਦੇਵਤਿਆਂ ਜਿਹੜਾ ਮਰਜ਼ੀ ਮਾੜਾ ਬੋਲੇ, ਸਾਡੇ ਧਰਮ ਨੂੰ ਜਿਹੜਾ ਮਰਜ਼ੀ ਗਾਲਾਂ ਕੱਢੇ, ਸਾਡੇ ਧਰਮ ਵਾਲੇ ਜਿਹੜਾ ਜਿਹੜਾ ਸਾਡੇ ਦੇਵਤਿਆਂ ਬਾਰੇ ਜੋ ਮਰਜ਼ੀ ਬੋਲੀ ਜਾਵੇ, ਮਤਲਬ ਕਿਸੇ ਦੇ ਕੋਈ ਰੋਕ ਟੋਕ ਨਹੀਂ ਹੈ ਨਾ। ਦੋ ਸੌ ਪਚਾਨਵੇਂ ਟਾਈਟਲ ਲੈ ਕੇ ਤੌਰ ਤੇ ਜਾ ਵੀ ਕਾਲ ਜ਼ਮਾਨਤ, ਉਹ ਘੰਟੇ ਬਾਅਦ ਜ਼ਮਾਨਤ ਕਰਾ ਕੇ ਬਾਹਰ ਨੂੰ ਆ ਜਾਂਦਾ ਆ। ਜੇ ਉਹ ਕਿਸਮ ਦਾ ਮੁੰਡਾ ਇੱਕ ਸੌ ਤਰਵੰਜਾ ਨਾਲ ਲਾਂਦੇ, ਫਿਰ ਜਿਹੜੇ ਹਿੰਦੂਆਂ ਦੀ ਬੇਅਦਬੀ ਕਰਦੇ ਉਹਨਾਂ ਉੱਤੇ ਇੱਕ ਸੌ ਤਰਵੰਜਾ ਇਹ ਨਾਲ ਕਿਉਂ ਨਹੀਂ ਲੱਗਦੀ? ਪੰਜਾਬ ਦਾ ਮਾਹੌਲ ਖਰਾਬ ਕਰਨ।
ਫੇਮ ਦਾ ਚੱਕਰ।
ਦੇਖੋ ਭਾਜੀ, ਫੇਮ ਤਾਂ ਆਟੋਮੈਟਿਕਲੀ ਅਗਲਾ ਕਹਿੰਦਾ ਯਾਰ ਮੈਂ ਐਡਵਰਟਾਈਜ਼ਮੈਂਟ ਕਰਾਂਗਾ, ਮੇਰਾ ਰੁਪਈਆ ਲੱਗੂ ਪੰਜ ਲੱਖ, ਜ਼ਮਾਨਤ ਕਰਾਂਗਾ ਰੁਪਈਆ ਲੱਗੂ ਪੰਜਾਹ ਹਜ਼ਾਰ। ਪੰਜ ਲੱਖ ਮਹਿੰਗਾ ਜਾਂ ਪੰਜਾਹ ਪੰਜਾਹ ਹਜ਼ਾਰ ਮਹਿੰਗਾ? ਗੱਲ ਸਮਝੋ ਨਾ। ਇਸ ਕਰਕੇ ਇੱਕ ਟ੍ਰੈਂਡ ਬਣ ਚੁੱਕਾ ਵਾ ਵੀ ਹਿੰਦੂਆਂ ਨੂੰ ਗਾਲਾਂ ਕੱਢੋ, ਗਾਣਾ ਰਿਲੀਜ਼ ਕਰੋ, ਪੈਸੇ ਕਮਾਓ, ਵਧੀਆ ਨਾਮ ਛਾਪੋ, ਹਿੰਦੂ ਪਿੱਟਦੇ ਪਿੱਟਦੇ ਰਹਿਣ, ਗੁਲਾਮ ਤਾਂ ਹੈਗੇ ਹੀ ਆ। ਇਹ ਉਹ ਕੌਮ ਹੈ ਗੁਲਾਮ ਹੈ ਜਿਹੜੀ ਬੋਲ ਬੋਲ ਤਾਂ ਸਕਦੀ ਨਹੀਂ, ਇਹ ਸਰਕਾਰ ਕਿਹੜਾ ਸੁਣਦੀ ਇਹਨਾਂ ਦੀ। ਇਸ ਕਰਕੇ ਉਹਨੂੰ ਪਤਾ ਮਾਈਂਡ ਸੈੱਟ ਹੈ ਉਹਨਾਂ ਦਾ ਵੀ ਹਿੰਦੂ ਗੁਲਾਮ ਹੈ ਪੰਜਾਬ ਦਾ।
ਅਗਰ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੁੰਦਾ, ਇਸ ਕੁੱਤੇ ਦੀ ਔਕਾਤ ਨਹੀਂ ਸੀ ਐਸੇ ਸ਼ਬਦ ਬੋਲ ਜਾਂਦਾ, ਕਿਉਂਕਿ ਇਸ ਕੁੱਤੇ ਨੂੰ ਪਤਾ ਹੋਣਾ ਸੀਗਾ ਕਿ ਅਗਰ ਮੈਂ ਐਸੇ ਸ਼ਬਦ ਬੋਲੇ, ਮੇਰੇ ਉੱਤੇ ਤੁਰੰਤ ਪਰਚਾ ਦਰਜ ਹੋਣਾ ਤੇ ਮੈਂ ਸਲਾਖਾਂ ਦੇ ਪਿੱਛੇ ਹੋਣਾ। ਅਗਰ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੁੰਦਾ, ਇਹਨਾਂ ਵਰਗਿਆਂ ਦੀ ਹਿੰਮਤ ਨਹੀਂ ਉੱਠਣੀ ਸੀਗੀ। ਅੱਜ ਇਹਨਾਂ ਦੀ ਹਿੰਮਤ ਉੱਠ ਰਹੀ ਹੈ। ਪੰਜਾਬ ਦਾ ਮੁੱਖ ਮੰਤਰੀ ਹਿੰਦੂ ਨਹੀਂ ਹੈਗਾ ਔਰ ਸਾਡੀ ਹਿੰਦੂਆਂ ਦੀ ਪੰਜਾਬ ਦੇ ਵਿੱਚ ਸੁਣਵਾਈ ਨਹੀਂ ਹੈਗੀ। ਇਹ ਲੋਕ ਤਾਂ ਕਰਕੇ ਇਦਾਂ ਦੇ ਸ਼ਬਦ ਬੋਲਦੇ ਆ ਕਿ ਸਾਡੇ ਉੱਤੇ ਬੜਾ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਆ, ਹਿੰਦੂ ਸਮਾਜ ਵੱਧ ਤੋਂ ਵੱਧ ਸੜਕਾਂ ਤੇ ਉਤਰੇਗਾ, ਸਾਡਾ ਨਾਮ ਹੋ ਜਾਏਗਾ, ਸਾਡੇ ਫੋਲੋਵਰ ਵੱਧ ਜਾਣਗੇ। ਪਰ ਇਹ ਕੁੱਤੇ ਨੂੰ ਇਹ ਨਹੀਂ ਪਤਾ, ਜਿਸ ਪਰਮਾਤਮਾ ਦੇ ਬਾਰੇ ਇਹ ਇਦਾਂ ਦਾ ਸ਼ਬਦ ਬੋਲਿਆ, ਇਹਦੇ ਪਰਿਵਾਰ ਦਾ ਵੀ ਕੱਖ ਨਹੀਂ ਰਹਿਣਾ।
ਤੇਰਾ ਹਾਲ ਦੇਖੀ ਕੀ ਹੋਣਾ, ਤੇਰਾ ਹਾਲ ਦੇਖੀ ਕੀ ਹੋਣਾ।
ਅਗਰ ਸ਼ਨੀ ਸੱਚ ਵਿੱਚ ਇਹਦੇ ਆ ਕੇ ਬੈਠ ਗਿਆ ਨਾ, ਤੇ ਇਹਦੇ ਪਰਿਵਾਰ ਦਾ ਵੀ ਕੱਖ ਨਹੀਂ ਰਹਿੰਦਾ। ਇਹਦੀ ਸੱਤੀ ਸੱਤ ਜੂਨਾਂ ਜਿਹੜੀਆਂ ਭੁਗਤਾ ਰਿਹਾ ਨਾ, ਸਭ ਕੁਝ ਮੁੱਕ ਜਾਣੀਆਂ ਇਹਦੀਆਂ।
ਨਾਲੇ ਅਸੀਂ ਦੋ ਸੌ ਪਚਾਨਵੇਂ ਜਦੋਂ ਦੋ ਸੌ ਪਚਾਨਵੇਂ ਨਾਲ ਇੱਕ ਸੌ ਤਰਵੰਜਾ ਇਹ ਆਪਾਂ ਦੇ ਨਾਲ ਲਵਾਣੀ ਪਰਚੇ ਦੇ ਨਾਲ, ਜਿਹੜੇ ਕੈਮਰਾਮੈਨ ਤੋਂ ਲੈ ਕੇ ਜਿੰਨੀ ਟੀਮ ਸਭ ਤੇ ਪਰਚਾ ਨਾਲ ਹੋਵੇ।
ਜੇ ਇਸ ਤੋਂ ਬਾਅਦ ਵੀ ਨਹੀਂ ਹੋਈ ਤਾਂ ਕੀ ਕਰੋਗੇ?
ਜੇ ਪੰਜਾਬ ਦੇ ਹਾਲਾਤ ਜਿਹੜੇ ਸਮਰਦੇ ਪਏ ਨੇ, ਪੰਜਾਬ ਸਰਕਾਰ ਵਧੀਆ ਕੰਮ ਕਰ ਰਹੀ, ਉਹ ਹਾਲਾਤ ਮੇਨਟੇਨ ਰੱਖਣ।
ਸਭ ਤੇ ਪਰਚਾ ਹੋਣਾ ਚਾਹੀਦਾ।
ਇਹੋ ਜਿਹੇ ਸਿੰਗਰਾਂ ਨੂੰ ਨੱਥ ਪਾਣਗੇ ਤਾਂ ਮੇਨਟੇਨ ਰਹਿਣੇ, ਜੇ ਇਹੋ ਜਿਹੇ ਸਿੰਗਰ ਭੌਂਕੀ ਜਾਣਗੇ ਤੇ ਪਰਚੇ ਪਰਚੇ ਨਹੀਂ ਹੋਣਗੇ, ਜੇ ਨਹੀਂ ਪੁੱਛਣਗੇ ਇਹੋ ਜਿਹੇ ਲੋਕਾਂ ਨੂੰ ਤਾਂ ਪੰਜਾਬ ਦੇ ਹਾਲਾਤ ਬਹੁਤ ਬੱਤਰ ਹੋ ਸਕਦੇ ਨੇ। ਗੱਲ ਸਮਝੋ, ਜੇ ਨਹੀਂ ਹੁੰਦੀ ਤਾਂ ਪ੍ਰਸ਼ਾਸਨ ਨੂੰ ਬੇਨਤੀ ਆ, ਦੇਖੋ ਨਿਮਾਣੇ ਜੇ ਲੋਕ ਆ, ਪ੍ਰਸ਼ਾਸਨ ਬਹੁਤ ਵੱਡਾ ਇੱਕ ਕਹਿ ਦਈਏ ਇੱਕ ਪਲੇਟਫਾਰਮ ਆ ਵੀ ਆਮ ਜਨਤਾ ਨੂੰ ਇਨਸਾਫ ਦੇਣ ਦਾ।
ਇਸ ਤੋਂ ਬਾਅਦ ਵੀ ਕਾਰਵਾਈ ਨਾ ਹੋਈ ਤੇ
ਤੁਹਾਨੂੰ ਇਨਸਾਫ ਨਜ਼ਰ ਨਹੀਂ ਆਇਆ, ਪੁਤਲਾ ਫੂਕਤਾ, ਜੇ ਤੁਹਾਨੂੰ ਅੱਗੇ ਵੀ ਇਨਸਾਫ ਨਜ਼ਰ ਨਹੀਂ ਆਊਗਾ ਤਾਂ ਅਸੀਂ ਆਪਣੀ ਜਿਹੜੀ ਸੰਘਰਸ਼ ਦੀ ਰਣਨੀਤੀ ਆ ਉਹ ਪੂਰੇ ਪੰਜਾਬ 'ਚ ਅਸੀਂ ਤੇਜ਼ ਕਰਾਂਗੇ।
ਸੋ ਕਿਸ ਤਰੀਕੇ ਨਾਲ ਹਿੰਦੂ ਧਰਮ ਦੇ ਸ਼ਿਵ ਸੈਨਾ ਆਗੂਆਂ ਨੇ ਅ, ਜਿਹੜਾ ਤਿੰਨ ਨੰਬਰ ਥਾਣਾ ਲੁਧਿਆਣਾ ਦੇ ਸ਼ਹਿਰ ਦੇ ਵਿੱਚੋਂ ਜਿਹੜਾ ਪੁਤਲਾ ਫੂਕਿਆ ਹੈ। ਲਗਾਤਾਰ ਕਾਫੀ ਦਿਨਾਂ ਤੋਂ ਜਿਹੜਾ ਅ, ਕਾਰਵਾਈ ਨਹੀਂ ਹੋਈ, ਜਿਸ ਨੂੰ ਲੈ ਕੇ ਅੱਜ ਪੁਤਲਾ ਫੂਕਿਆ ਗਿਆ ਹੈ। ਕਿਵੇਂ ਇਹ ਤਸਵੀਰਾਂ ਅ, ਨਜ਼ਰ ਆ ਰਹੀਆਂ ਤੁਹਾਨੂੰ ਕਿ ਅੱਜ ਦੁਖੀ, ਇਹਨਾਂ ਦਾ ਕਹਿਣਾ ਹੈ ਕਿ ਦੁਖੀ ਹਿਰਦੇ ਨ- ਨਾਲ ਪ੍ਰਸ਼ਾਸਨ ਤੋਂ ਨਿਰਾਸ਼ ਹੋ ਕੇ ਜਿਹੜਾ ਅੱਜ ਸਾਨੂੰ ਇਸ ਕਦਮ ਨੂੰ ਚੁੱਕਣਾ ਪਿਆ। ਕਿ ਇਸ ਤੋਂ ਬਾਅਦ ਵੀ ਕਾਰਵਾਈ ਹੋਏਗੀ, ਪ੍ਰਸ਼ਾਸਨ ਇਹਨਾਂ ਦੀ ਸੁਣੇਗੀ, ਕਿ ਪ੍ਰਸ਼ਾਸਨ ਇਹੋ ਜਿਹੇ ਵਤੀਰੇ ਤੋਂ ਖੁਸ਼ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾਮੈਨ ਪ੍ਰਿੰਸ ਦੇ ਨਾਲ ਸਿਟੀ ਹੈਡਲਾਈਨ, ਜੈ ਕੁਮਾਰ।